ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਅਮਰਜੀਤ ਸਿੰਘ ਕੰਵਰ, ਬ੍ਰੌਡਵੇ ਇਮੀਗ੍ਰੇਸ਼ਨ ਦੇ ਚੀਫ ਨੇ। ਸਤਿ ਸ਼੍ਰੀ ਅਕਾਲ ਕੰਵਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you ਡੱਲਾ ਜੀ। ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬਹੁਤ ਹੀ ਮਹੱਤਵਪੂਰਨ ਟੌਪਿਕ ਹੈ। ਹੁਣੇ-ਹੁਣੇ ਖਬਰਾਂ ਸਾਨੂੰ ਸੁਣਨ ਨੂੰ ਮਿਲੀਆਂ ਨੇ ਕਿ USA Embassy ਵੱਲੋਂ Punjab ਦੇ 7 ਕੁ ਏਜੰਟਾਂ ਖਿਲਾਫ ਕੇਸ ਦਰਜ ਕੀਤੇ ਗਏ ਨੇ। ਹੁਣ ਇਸ ਤਰ੍ਹਾਂ ਦੀਆਂ ਵੀ ਖਬਰਾਂ ਨੇ ਕਿ ਅਗਰ ਵਿਦਿਆਰਥੀ ਜਿਹੜੇ USA ਦਾ visa ਅਪਲਾਈ ਕਰਦੇ ਨੇ, ਅਗਰ ਉਹਨਾਂ ਦੇ Document ਫਰਜ਼ੀ ਪਾਏ ਗਏ ਤਾਂ USA ਦੀ ਐਮਬੈਸੀ ਉਹਨਾਂ ਵਿਦਿਆਰਥੀਆਂ ਨੂੰ ਵੀ ਜੇਲ੍ਹ ਭੇਜ ਸਕਦੀ ਹੈ। ਪਿਛਲੇ ਸਮਿਆਂ 'ਚ ਵੀ ਕੁਝ ਵਿਦਿਆਰਥੀ ਅਰੈਸਟ ਹੋਏ ਨੇ। ਹੁਣ ਅੱਜ ਸਮਝਦੇ ਹਾਂ ਕਿ USA ਦੇ ਵਿੱਚ ਕਿਹੜੇ ਵਿਦਿਆਰਥੀ ਧੋਖੇ ਦਾ ਸ਼ਿਕਾਰ ਹੋ ਰਹੇ ਨੇ, ਕਿਵੇਂ, ਕਿਹੜੇ ਏਜੰਟਾਂ ਤੋਂ ਵਿਦਿਆਰਥੀਆਂ ਨੇ ਬਚਣਾ ਹੈ। ਸਾਨੂੰ ਸਾਰਾ ਕੁਝ ਸਮਝਾਉਣਗੇ ਕੰਵਰ ਸਾਹਿਬ। ਕੰਵਰ ਸਾਹਿਬ, ਪਹਿਲਾਂ ਤਾਂ ਇਹ ਦੱਸੋ ਕਿ ਇਹ USA 'ਚ ਵਿਦਿਆਰਥੀਆਂ ਨਾਲ ਧੱਕਾ ਜਾਂ ਫਰਾਡ ਕਿਵੇਂ ਹੁੰਦਾ ਹੈ ਤੇ ਜਿਹੜੇ ਏਜੰਟ ਫੜੇ ਗਏ ਨੇ, ਇਹਦੇ ਪਿੱਛੇ ਕਾਰਨ ਕੀ ਹੈ?
Thank you Dalla ਜੀ। ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਸੋ ਪਹਿਲਾਂ ਤਾਂ ਮੈਂ ਡੱਲਾ ਜੀ ਦੀ ਥੋੜ੍ਹੀ ਜਿਹੀ ਇੰਟਰੋਡਕਸ਼ਨ ਨੂੰ ਸਾਫ਼ ਕਰੂੰਗਾ। ਸਾਫ਼ ਇਦਾਂ ਹੈ, ਬਾਹਲੀ ਸਹੀ ਹੈ, ਥੋੜ੍ਹਾ ਸਾਫ਼ ਕਰੂੰਗਾ ਕਿ ਫਰਾਡ US Embassy 'ਚ ਅੱਜ ਤੋਂ ਨਹੀਂ, ਬੜੇ ਚਿਰ ਤੋਂ ਹੁੰਦੇ ਨੇ। ਔਰ ਜਦੋਂ ਵੀ ਕੋਈ ਫਰਾਡ Document ਜਾਂ ਫਰਾਡ ਇਨਫੋਰਮੇਸ਼ਨ ਤੁਸੀਂ ਐਮਬੈਸੀ ਨੂੰ ਦਿੰਦੇ ਹੋ, ਤਾਂ ਉੱਥੇ ਉਹਦਾ ਮਤਲਬ ਆਹ ਨਹੀਂ ਹੈ ਵੀ visa ਰਿਜੈਕਟ ਕਰਕੇ ਤੁਹਾਨੂੰ ਘਰ ਭੇਜ ਦਿੱਤਾ ਜਾਏਗਾ। ਨਹੀਂ, ਅਗਰ ਤੁਸੀਂ ਕੋਈ fake document, fake information US Embassy ਨੂੰ ਦਿੰਦੇ ਹੋ, ਇੰਟਰਵਿਊ ਦੇ ਵਿੱਚ ਉਹ ਜ਼ਾਹਰ ਹੋ ਜਾਂਦੀ ਹੈ, ਤਾਂ ਤੁਹਾਨੂੰ ਮੌਕੇ ਤੇ ਅਰੈਸਟ ਕਰਾਇਆ ਜਾਂਦਾ ਹੈ। ਅਗਰ ਦਿੱਲੀ ਗਏ ਹੋ ਤੇ ਚਾਣਕਿਆਪੁਰੀ ਚੌਂਕੀ 'ਚ ਜਾ ਕੇ ਰਿਕਾਰਡ ਚੈੱਕ ਕਰ ਲਓ, ਕਿੰਨੇ ਬੱਚੇ ਅਰੈਸਟ ਹੋਏ, ਕਿੰਨੇ ਜ਼ਮਾਨਤ ਲੈ ਕੇ ਜਾਂਦੇ ਨੇ। ਹੁਣ ਜਿਹੜੀ ਗੱਲ ਕੀਤੀ ਇਹਨਾਂ ਨੇ 7 ਦੀ, ਐਕਚੁਅਲੀ ਉਹ 7 ਏਜੰਟ ਨਹੀਂ, 7 ਉਹ ਨੇ ਜਿਹੜਾ ਸਪੈਸ਼ਲ ਕੇਸ ਆ, ਮੈਂ ਤੁਹਾਨੂੰ ਦੱਸਦਾ। ਲੇਕਿਨ ਇਹ ਕੇਸ ਲਗਾਤਾਰ ਪਿਛਲੇ 1 ਸਾਲ ਤੋਂ Punjab 'ਚ ਹੋ ਰਹੇ ਨੇ, ਕਿਉਂਕਿ Punjab ਦੇ ਲੋਕਾਂ ਦੀ ਇੱਕ ਭੈੜੀ ਮੱਤ ਹੈ ਕਿ ਸਾਨੂੰ ਲੱਗਦਾ ਜਿਹੜਾ ਮਹਿੰਗਾ ਹੈ ਉਹੀ ਵਧੀਆ। ਐਸੇ ਲਈ ਸ਼ਾਇਦ ਅੱਜ ਤੱਕ ਜ਼ਮੀਨਾਂ ਵੇਚ-ਵੇਚ ਕੇ ਬਾਹਰ ਜਾਣ ਡੇ ਹੋ।
Punjab ਔਰ ਹਰਿਆਣਾ ਵੀ, ਹਰਿਆਣਾ ਦੇ ਵਿੱਚ ਵੀ ਲੱਗ
ਇਦਾਂ ਹੀ ਜਾਓਗੇ, ਜਿੰਨਾ ਚਿਰ ਸਮਝੋਗੇ ਨਹੀਂ ਸਿਸਟਮ ਨੂੰ, ਓਨਾ ਚਿਰ ਇਦਾਂ ਹੀ ਜਾਓਗੇ। ਜਿੰਨਾ ਚਿਰ ਦਿਮਾਗ ਨਹੀਂ ਲਾਓਗੇ, ਤੁਸੀਂ ਕਦੀ ਬੰਬੇ, ਬੈਂਗਲੌਰ, Hyderabad ਦੇ Student ਨਹੀਂ ਬਣ ਸਕਦੇ। ਤੁਸੀਂ ਇਹੀ Student ਰਹੋਗੇ ਜਿਹੜੇ ਲੱਖਾਂ ਲੱਖਾਂ ਰੁਪਈਆ ਲਾ ਕੇ ਆਪਣੇ ਦੋ ਦੋ ਕਿੱਲੇ ਵਿਕਾ ਕੇ ਕੈਨੇਡਾ, ਅਮਰੀਕਾ ਜਾਓਗੇ। ਉਹਦੇ ਚੋਂ ਵੀ ਅੱਧੇ ਜਾਓਗੇ, ਅੱਧੇ ਰਾਹ 'ਚ ਰਹਿ ਜਾਓਗੇ, ਅੱਧੇ ਇੱਥੇ ਹੀ ਰਹਿ ਜਾਓਗੇ। ਸੋ ਸੀਨ ਕੀ ਹੈ ਹੁਣ? US Embassy ਦੇ ਵਿੱਚ ਅਗਰ ਕੋਈ ਵੀ ਫੇਕ Document, ਕੋਈ ਵੀ ਫੇਕ ਇਨਫੋਰਮੇਸ਼ਨ ਹੁੰਦੀ ਹੈ, ਜੋ ਉਹਨਾਂ ਦਾ ਰੂਲ ਹੈ, ਉਹ ਰੂਲ ਦੇ ਅਕੋਰਡਿੰਗ ਤੁਹਾਨੂੰ ਪੁਲਿਸ ਥਾਣੇ ਚਾਣਕਿਆਪੁਰੀ ਜਮ੍ਹਾਂ ਕਰਾਇਆ ਜਾਂਦਾ ਜੇ ਦਿੱਲੀ ਦਾ ਕੇਸ ਹੈ। ਉਸ ਤੋਂ ਬਾਅਦ ਪੁਲਿਸ ਤੁਹਾਨੂੰ ਅਰੈਸਟ ਕਰਦੀ ਹੈ, ਤੁਹਾਨੂੰ ਬਕਾਇਦਾ ਜੇਲ੍ਹ 'ਚ ਜਾਣਾ ਪੈਂਦਾ ਹੈ, ਆਪਣੀ ਜ਼ਮਾਨਤ ਲੈਣੀ ਪੈਂਦੀ ਹੈ, ਫਿਰ ਤੁਸੀਂ ਛੁੱਟਦੇ ਹੋ। ਉਸ ਤੋਂ ਬਾਅਦ ਤੁਹਾਡਾ ਏਜੰਟ, ਤੁਸੀਂ ਡੈਫੀਨੇਟਲੀ ਉਹਦਾ ਨਾਂ ਲਓਗੇ, ਕਿਉਂਕਿ Document ਤਾਂ ਬਣਾਏ ਹੀ ਨੇ, ਬੱਚੇ ਨੇ ਆਪ ਤੇ ਬਣਾਏ ਨਹੀਂ ਹੁੰਦੇ। ਸੋ ਤੁਸੀਂ ਉਹਦਾ ਨਾਂ ਲਓਗੇ, ਫਿਰ ਉਹਦੇ ਰੇਡ ਪੈਂਦੀ ਹੈ।
ਹੁਣ ਉਹ ਬਹੁਤੇ ਕੇਸਾਂ 'ਚ ਰੇਡ ਤੋਂ ਅੱਜ ਤੱਕ ਬਚਦਾ ਆਇਆ। ਕਿਉਂ? ਕਿਉਂਕਿ ਜਦੋਂ ਦਿੱਲੀ ਵਾਲੇ ਇੱਥੇ ਆਉਂਦੇ ਆ, ਉਹ ਉਹਦੇ ਕੋਲ ਪੈਸੇ ਲੈਂਦੇ ਆ, ਉਹਨੂੰ ਫਰਾਡੀਆ ਦਿਖਾ ਦਿੰਦੇ, ਉਹਨੂੰ ਜੇਲ੍ਹ ਜਾਣਾ ਹੀ ਨਹੀਂ ਪੈਂਦਾ। ਉਹ ਆਪਣਾ ਦੇ ਕੇ ਪੈਸੇ ਜਿਹੜੇ ਤੁਹਾਡੇ ਤੋਂ ਲਏ, ਅੱਗੇ ਦੇ ਕੇ ਆਪਣਾ ਸਾਰ ਲੈਂਦਾ। ਹੁਣ ਇੱਕ ਸਪੈਸ਼ਲ ਕੇਸ ਆ ਹੋ ਗਿਆ ਜਿਹਦੇ ਵਿੱਚ ਐਮਬੈਸੀ ਇੰਨੀ ਜ਼ਿਆਦਾ ਸਟ੍ਰਿਕਟ ਹੋ ਗਈ, ਤੁਸੀਂ ਸੋਚੋ ਕਿੰਨਾ ਫਰਾਡ ਹੋਇਆ ਹੋਊਗਾ ਕਿ ਜਿਹੜੀ ਐਮਬੈਸੀ ਨੇ ਆ ਸਟੈਪ ਲਿਆ। ਸਟੈਪ ਕੀ ਲਿਆ ਉਹਨਾਂ ਨੇ? ਕਿ ਉਹਨਾਂ ਨੇ ਜਿਹੜਾ ਚਾਣਕਿਆਪੁਰੀ ਰਿਪੋਰਟ ਕਰਦੇ ਸੀ, ਲਾਅ ਨੂੰ ਫੋਲੋ ਕਰਦੇ ਸੀ ਇੰਡੀਆ ਦੇ, ਕਿਉਂਕਿ ਇੰਡੀਆ 'ਚ ਨੇ ਐਮਬੈਸੀ ਤਾਂ ਇੰਡੀਆ ਦੇ ਲਾਅ ਨੂੰ ਫੋਲੋ ਕਰਦੀ ਹੈ, ਉਹ ਤਾਂ ਕਰਦੀ ਸੀ। ਹੁਣ ਉੱਥੋਂ ਦੇ ਐਮਬੈਸਡਰ ਨੇ ਡਾਇਰੈਕਟ Punjab ਦੇ ਡੀਜੀਪੀ ਮਿਸਟਰ ਗੌਰਵ ਯਾਦਵ ਨੂੰ ਕੰਟੈਕਟ ਕੀਤਾ। ਉਹਨਾਂ ਦੇ ਨੋਟਿਸ 'ਚ ਕੇਸ ਲਿਆਂਦੇ, ਲੇਟੈਸਟ ਵਾਲੇ ਵੀ ਤੇ ਪੁਰਾਣੇ ਵੀ, ਜਿਹਦੇ 'ਚੋਂ 7 ਤੇ ਉੱਤੇ ਡੀਜੀਪੀ ਸਾਹਿਬ ਨੇ ਐਕਟੀਵਿਟੀ ਕਰਤੀ, ਅਰੈਸਟਾਂ ਵੀ ਪੈ ਗਈਆਂ, ਕੇਸ ਵੀ ਪੈ ਗਏ, ਪਰਚੇ ਵੀ ਪੈ ਗਏ ਔਰ ਅੱਗੇ ਵੀ ਆਉਣ ਵਾਲੇ ਦਿਨਾਂ 'ਚ ਇਹ ਪੈਣਗੇ। ਹੁਣ ਤੁਹਾਡੇ ਨਾਲ ਫਰਾਡ ਕਿੱਥੇ ਹੁੰਦਾ ਹੈ, ਸਮਝ ਲਓ। ਅਗਰ ਸਮਝ ਲਓਗੇ, ਸੌਖੇ ਰਹੋਗੇ। ਯੂਐਸ visa ਸਭ ਤੋਂ ਸੌਖਾ ਤੇ ਸਭ ਤੋਂ ਔਖਾ ਹੈ। ਸਭ ਤੋਂ ਸੌਖਾ ਉਹਦੇ ਲਈ ਜਿਹਦੇ ਕਾਗਜ਼ ਆਪਣੇ ਨੇ, Document ਆਪਣੇ ਨੇ, ਯੂਐਸ ਜਾਣਾ ਚਾਹੁੰਦਾ ਹੈ, ਪੜ੍ਹਨਾ ਚਾਹੁੰਦਾ ਹੈ। ਉੱਥੇ ਜਾ ਕੇ ਪੜ੍ਹੇ ਨਾ ਪੜ੍ਹੇ, ਉਹ ਵੱਖਰੀਆਂ ਸਟੋਰੀਆਂ ਨੇ, ਪਰ ਇੱਥੋਂ ਉਹ ਸਹੀ ਮਕਸਦ ਨਾਲ ਜਾ ਰਿਹਾ, ਤਾਂ ਉਹ ਲਏਗਾ visa. ਤੇ ਜਿਹੜਾ ਸੋਚਦਾ ਵੀ ਯੂਐਸ ਵੀਜ਼ੇ ਦਾ ਕੋਈ ਜੁਗਾੜ ਹੋ ਜੂ ਏਜੰਟ ਨਾਲ, ਕੋਈ ਚਾਰ Document ਲਾ ਕੇ ਹੋ ਜੂ, ਤਾਂ ਪਹਿਲਾਂ ਇੱਕ ਭਾਸ਼ਾ ਸਮਝੋ। ਮੈਨੂੰ ਨਹੀਂ ਪਤਾ ਤੁਹਾਡਾ ਏਜੰਟ ਕਦੀ ਐਮਬੈਸੀ ਗਿਆ ਜਾਂ ਨਹੀਂ ਗਿਆ, ਪਰ ਮੇਰੇ ਖਿਆਲ ਨਾਲ ਉਹ ਗਿਆ, ਤੁਸੀਂ ਨਹੀਂ ਕਦੀ ਗਏ। USA Embassy ਦੇ ਵਿੱਚ ਜਿਹੜੀ ਫਾਈਲ ਤੁਸੀਂ ਹੱਥ 'ਚ ਲੈ ਕੇ ਜਾਂਦੇ ਹੋ, ਚਾਹੇ ਮੇਰੇ ਕੋਲੋਂ ਬਣਵਾ ਲਓ, ਚਾਹੇ ਕਿਸੇ ਹੋਰ ਫੰਨੇ ਖਾਂ ਤੋਂ, ਜਿਹੜਾ ਵੀ ਤੁਹਾਨੂੰ ਕਹਿੰਦਾ ਕਹਾਉਂਦਾ ਲੱਗਦਾ, ਉਹਦੇ ਕੋਲ ਬਣਾ ਲਓ, ਉਹਦੇ ਵਿੱਚੋਂ ਦੋ Document ਬਾਹਰ ਰੱਖ ਲਿਓ ਪੈਕੇਟ 'ਚੋਂ। ਇੱਕ ਤੁਹਾਡੀ i20 ਜਿਹੜੀ ਯੂਨੀਵਰਸਿਟੀ ਦੀ ਆਈ ਹੈ, ਦੂਜਾ ਪਾਸਪੋਰਟ। ਜੇ ਤੀਜਾ Document ਐਮਬੈਸੀ ਮੰਗ ਜੇ ਤੁਹਾਡੇ ਕੋਲ, ਮੈਨੂੰ ਦੱਸ ਦਿਓ, ਮੈਂ ਕੰਮ ਬੰਦ ਕਰ ਦਾਂਗਾ ਸਵੇਰੇ। US embassy documents ਦੇ ਉੱਤੇ visa ਨਹੀਂ ਦਿੰਦੀ। US embassy ਤੁਹਾਡੇ ਨਾਲ ਗੱਲ ਕਰਕੇ visa ਦਿੰਦੀ ਹੈ ਔਰ ਉਹ ਗੱਲ ਕਰਨ ਲੱਗਿਆਂ ਤੁਹਾਨੂੰ ਆਪਣੇ ਪ੍ਰੋਫਾਈਲ ਦਾ ਪਤਾ ਹੋਣਾ ਚਾਹੀਦਾ, ਕਿਉਂਕਿ ਉਹਨਾਂ ਕੋਲ ਉਹ ਪ੍ਰੋਫਾਈਲ ਆਨਲਾਈਨ ਪਹੁੰਚ ਗਿਆ। ਤੁਸੀਂ ਜਦੋਂ ਫਾਰਮ ਭਰਿਆ DS 160, ਉਹਦੇ ਵਿੱਚ ਸਾਰੀ ਡਿਟੇਲ ਚਲੇਗੀ। ਜਦੋਂ ਤੁਸੀਂ i20 ਲਈ, ਉਹਦੇ 'ਚ ਕਿਹੜੀ ਕਿਹੜੀ ਕੁਆਲੀਫਿਕੇਸ਼ਨ ਦਿਖਾਈ, ਸਾਰਾ ਕੁਝ ਚਲਾ ਗਿਆ। ਕਿਹੜੇ ਫੰਡਸ ਦਿਖਾਏ, ਉਹ ਵੀ i20 ਦੇ ਵਿੱਚ ਆ ਗਿਆ। ਸੋ ਇੱਥੇ ਹੁਣ ਜਦੋਂ ਤੁਸੀਂ ਕੋਈ ਡਿਪਲੋਮੇ, ਏਜੰਟ ਕੀ ਕਰਦੇ ਨੇ, ਯਾਰ ਤੇਰਾ ਤੇ ਗੈਪ ਹੈ 2 ਸਾਲ ਦਾ, ਇੱਦਾਂ ਤੇ visa ਆਉਣਾ ਨਹੀਂ, ਇੱਦਾਂ ਇਹਦੇ 'ਚ ਡਿਪਲੋਮਾ ਪਾਉਣਾ ਪੈਣਾ। ਤੁਸੀਂ ਕਹਿੰਦੇ ਠੀਕ ਆ, ਉਹ ਕਹਿੰਦਾ ਜੀ ਲਿਆਓ ਲੱਖ ਰੁਪਈਆ, 'ਚ ਡਿਪਲੋਮਾ ਪਾਓ। ਠੀਕ ਹੈ? ਨਹੀਂ, ਕੋਈ ਲੱਖ ਨਹੀਂ ਭਰਦਾ, ਕਹਿੰਦਾ ਚੱਲ ਠੀਕ ਹੈ, ਫਿਰ ਐਕਸਪੀਰੀਅੰਸ ਪਊਗਾ 60-70 ਹਜ਼ਾਰ, ਉਹਦਾ ਲੈ ਲਓ, ਉਹ ਵੀ ਪਾਓ। ਹੁਣ ਇਹ ਜਿਹੜੇ ਡਿਪਲੋਮੇ ਤੇ ਐਕਸਪੀਰੀਅੰਸ ਤੁਸੀਂ ਏਜੰਟਾਂ ਤੋਂ ਬਣਾ ਲੈਂਦੇ ਹੋ, ਪੈਸੇ ਦੇ ਦਿੰਦੇ ਹੋ, ਪਰ ਜਦੋਂ ਐਸ ਐਕਸਪੀਰੀਅੰਸ ਤੇ ਕੁਆਲੀਫਿਕੇਸ਼ਨ ਬਾਰੇ visa ਆਫੀਸਰ ਪੁੱਛਦਾ ਸਵਾਲ, ਤੇ ਤੁਹਾਡੇ ਕੋਲ ਜਵਾਬ ਬਣਿਆ ਨਹੀਂ ਬਣਦਾ, ਕਿਉਂਕਿ ਨਾ ਤੁਸੀਂ ਉਹ ਕਦੀ ਦੁਕਾਨ ਤੇ ਗਏ ਹੁੰਨੇ, ਨਾ ਕਦੀ ਉਹ ਫੈਕਟਰੀ 'ਚ ਗਏ ਹੁੰਨੇ, ਨਾ ਕਦੀ ਉਸ ਆਫਿਸ 'ਚ ਗਏ ਹੁੰਨੇ, ਨਾ ਤੁਹਾਨੂੰ ਉੱਥੇ ਦਾ ਐਨਵਾਇਰਮੈਂਟ ਦਾ ਆਈਡੀਆ ਹੁੰਦਾ। ਵੈਸੇ ਵੀ ਤੁਹਾਨੂੰ ਪਰਸਨਲ ਲਾਈਫ 'ਚ ਨਹੀਂ ਹੁੰਦਾ, ਕਿਉਂਕਿ ਤੁਸੀਂ ਕਦੀ ਜੌਬਸ ਕੀਤੀਆਂ ਨਹੀਂ ਹੁੰਦੀਆਂ ਮੋਸਟਲੀ ਤੁਹਾਡੇ ਵਿੱਚੋਂ ਬੱਚਿਆਂ ਨੇ। ਤੁਹਾਨੂੰ ਪਤਾ ਹੀ ਨਹੀਂ ਇੱਕ ਜੌਬ ਕਰਨ ਵਾਲੇ 'ਚ ਤੇ ਇੱਕ ਜੌਬ ਨਾ ਕਰਨ ਵਾਲੇ 'ਚ ਕੀ ਫਰਕ ਹੋਊਗਾ, ਅਗਰ ਉਹ ਆਪਣੇ ਕਾਰੋਬਾਰ ਬਾਰੇ ਗੱਲ ਕਰੇ ਪਿਆ।
ਫਿਰ ਜਿਹੜੇ ਡਿਪਲੋਮੇ ਤੁਸੀਂ ਚੱਕੀ ਫਿਰਦੇ ਹੁੰਦੇ ਹੋ, ਉਹ ਅੱਧੇ ਕੁ ਤਾਂ ਦਿੱਲੀ ਦੇ ਸੈਂਟਰਾਂ ਦੇ ਬਣੇ ਹੁੰਦੇ ਨੇ ਤੇ ਉਹ ਤੁਹਾਨੂੰ, ਉਹ ਐਮਬੈਸੀ ਦਿੱਲੀ 'ਚ ਹੈ, ਉਹਨੂੰ ਪਤਾ ਵੀ ਇੱਥੋਂ ਕਿਹੜਾ ਰਾਹ ਕਿੱਧਰ ਨੂੰ ਜਾ ਰਿਹਾ, ਕਿਉਂਕਿ ਉਹ ਰੋਜ਼ ਲੋਕੀ ਉੱਥੇ ਰਹਿੰਦੇ ਨੇ। ਚਾਰ ਇਲਾਕਿਆਂ ਦੇ ਉਹਨਾਂ ਨੂੰ ਨਾਂ ਪਤਾ, ਤੁਹਾਨੂੰ ਉਹ ਦਿੱਲੀ ਦੇ ਇੱਕ ਇਲਾਕੇ ਦਾ ਨਾਂ ਨਹੀਂ ਪਤਾ ਹੁੰਦਾ। ਅਗਲੇ ਕਹਿੰਦੇ, ਅੱਛਾ ਤੂੰ ਇੱਥੇ ਰਹਿੰਦਾ ਸੀ, ਤੂੰ ਰਹਿੰਦਾ ਕਿੱਥੇ ਸੀ ਤੇ ਪੜ੍ਹਦਾ ਕਿੱਥੇ ਸੀ, ਤੇਰਾ ਸੈਂਟਰ ਕਿੰਨੀ ਦੂਰ ਸੀ, ਤੂੰ ਜਾਂਦਾ ਕਿੱਦਾਂ ਸੀ? ਤੁਸੀਂ ਖਤਮ ਹੋ ਜਾਂਦੇ ਹੋ, ਠੀਕ ਹੈ ਨਹੀਂ? ਜਦੋਂ ਇੱਥੇ ਖਤਮ ਹੋ ਜਾਂਦੇ ਹੋ, ਫਿਰ ਸਿੱਧਾ ਚਾਣਕਿਆਪੁਰੀ ਜਾਂਦੇ ਹੋ ਥਾਣੇ 'ਚ। ਸੋ US visa ਬਹੁਤ ਸੌਖਾ ਆ, ਆਪਣੇ ਕਾਗਜ਼ਾਂ ਨਾਲ ਲਵੋ। ਕੰਸਲਟੈਂਟ ਉਹ ਲਵੋ ਜਿਹੜਾ ਤੁਹਾਨੂੰ ਦੱਸ ਸਕੇ ਭਈ ਤੂੰ ਇਸ ਗੈਪ ਦਾ ਕੀ ਕਰ ਸਕਦਾ, ਇਹਦੇ ਵਿੱਚ ਤੂੰ ਕੀ ਜਵਾਬ ਦੇ ਸਕਦਾ, ਕੀ ਇਨਫੋਰਮੇਸ਼ਨ ਦੇ ਸਕਦਾ, ਰੈਦਰ ਦੈਨ ਉਹਦੇ 'ਚ Document ਲਾ ਕੇ ਆਪਣੇ ਪੈਰਾਂ ਨੂੰ ਜਕੜਨ ਦੀ ਜਗ੍ਹਾ। ਸੋ ਫੇਕ ਡਾਕੂਮੈਂਟੇਸ਼ਨ US ਦੇ ਵਿੱਚ ਇਸ ਟਾਈਮ ਇੱਕ ਬਲਾ ਬਣਦੀ ਜਾ ਰਹੀ ਹੈ ਔਰ US embassy ਫਿਰ ਬਹੁਤ ਚਿਰ ਨਹੀਂ ਚੱਲੂਗੀ ਇਸ ਤਰੀਕੇ ਨਾਲ। Punjab ਦੇ ਬੱਚੇ ਦਾ ਤੇ ਵਰਕਾ ਪਾੜ ਦੂ, ਮੈਨੂੰ ਲੱਗਦਾ 6 ਮਹੀਨੇ ਹੋਰ ਜੇ ਆਹ ਕੰਮ ਚੱਲਿਆ ਤੇ ਜੇ ਸਾਡੇ ਲੋਕ ਨਾ ਸੁਧਰੇ। ਇੱਕ ਚੀਜ਼ ਨੂੰ ਸਮਝ ਲਓ, ਇੱਥੇ visa ਤੁਹਾਡੇ ਕਾਗਜ਼ਾਂ ਤੇ ਨਹੀਂ ਮਿਲਦਾ। ਇੱਥੇ visa ਸਿਰਫ ਤੇ ਸਿਰਫ ਤੁਹਾਡੀ ਇੰਟਰਵਿਊ, ਤੁਹਾਡੀ ਨੌਲੇਜ, ਤੁਹਾਡਾ ਕੌਨਫੀਡੈਂਸ, ਤੁਹਾਡੀ ਪ੍ਰੈਪਰੇਸ਼ਨ ਫॉर ਫਿਊਚਰ, ਠੀਕ ਹੈ ਨੀ, ਇਹਨਾਂ ਚੀਜ਼ਾਂ ਦੇ ਉੱਤੇ visa ਮਿਲਣਾ ਹੈ, ਕਾਗਜ਼ਾਂ ਤੇ ਨਹੀਂ ਮਿਲਣਾ। ਸੋ ਜਿਹੜੇ ਝੂਠੇ ਕਾਗਜ਼ ਬਣਵਾਈ ਜਾਂਦੇ ਹੋ, ਏਜੰਟਾਂ ਦਾ ਘਰ ਵੀ ਭਰੀ ਜਾਂਦੇ ਹੋ, ਫਿਰ ਆਪਣੇ ਜੋਗੇ ਕੰਡੇ ਬੀਜੀ ਜਾਂਦੇ ਹੋ, ਉਸ ਤੋਂ ਬਚੋ, ਕਿਉਂਕਿ ਜਦੋਂ ਤੁਸੀਂ ਥਾਣਿਆਂ 'ਚ ਬੰਦ ਹੋਣਾ, ਜੇਲ੍ਹਾਂ 'ਚ ਬੰਦ ਹੋਣਾ, ਜ਼ਮਾਨਤਾਂ ਤੇ ਬਾਹਰ ਆਉਣਾ, ਤੇ ਉਸ ਤੋਂ ਬਾਅਦ ਫਿਰ ਦੂਜੀਆਂ ਕੰਟਰੀਆਂ ਦੇ ਵੀ ਵੀਜ਼ੇ ਇੰਨੇ ਸੌਖੇ ਨਹੀਂ ਰਹਿ ਜਾਣੇ ਤੁਹਾਡੇ ਲਈ।
ਬਿਲਕੁਲ ਠੀਕ ਹੈ। ਸੋ ਜੈਨੂਇਨ ਤਰੀਕੇ ਨਾਲ ਅਪਲਾਈ ਕਰੋ, ਫਰਜ਼ੀ Document ਕੋਈ ਵੀ ਵਿਦਿਆਰਥੀ ਨਾ ਬਣਾਓ ਔਰ ਪ੍ਰੋਪਰ ਪ੍ਰੋਸੈਸ ਦੇ ਨਾਲ, ਜੈਨੂਇਨ ਤਰੀਕੇ ਦੇ ਨਾਲ ਆਪਣੀ ਫਾਈਲ ਲੌਜ ਕਰੋ ਔਰ ਜਦੋਂ ਤੁਸੀਂ ਆਪਣੇ ਫਾਰਮ ਭਰਦੇ ਹੋ ਤੇ ਤੁਹਾਡੀ ਕੁਆਲੀਫਿਕੇਸ਼ਨ ਦੀ ਡਿਟੇਲ ਉਹਨਾਂ ਕੋਲੇ ਜਾ ਚੁੱਕੀ ਹੁੰਦੀ ਹੈ। ਸੋ ਬਹੁਤ ਬਹੁਤ ਧੰਨਵਾਦ। ਕੋਈ ਕਨਫਿਊਜ਼ਨ ਹੈ ਤੇ ਅਮਰਜੀਤ ਸਿੰਘ ਕੰਵਰ ਹੁਣਾਂ ਨਾਲ ਤੁਸੀਂ ਗੱਲ ਕਰੋ, 90238 90238, ਔਰ ਸਲਾਹ ਲਓ ਔਰ ਕਿਸੇ ਵੀ ਅਜਿਹੇ ਏਜੰਟ ਤੋਂ ਬਚੋ ਜਿਹੜਾ ਤੁਹਾਨੂੰ ਝੂਠੇ ਕਾਗਜ਼ ਬਣਾ ਕੇ ਤੁਹਾਡੀ ਫਾਈਲ ਤੁਹਾਡੇ ਹੱਥ ਸੌਂਪਦਾ ਹੈ। ਬਹੁਤ ਧੰਨਵਾਦ।
Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।